15 ਅਕਤੂਬਰ ਨੂੰ ਪੰਜਾਬ ਵਿੱਚ ਸਰਪੰਚੀ ਦੀਆਂ ਚੋਣਾਂ ਅਨਾਉਂਸ ਹੋ ਚੁੱਕੀਆਂ ਨੇ, ਵੋਟਾਂ ਪੈਣ ਵਾਲੀਆਂ ਨੇ ਤੇ ਵੱਖ-ਵੱਖ ਪਿੰਡਾਂ ਵਿੱਚ ਸਰਬਸੰਮਤੀ ਨਾਲ ਨੁਮਾਇੰਦਾ ਚੁਣਨ ਦੀ, ਸਰਪੰਚ ਚੁਣਨ ਦੀਆਂ ਗੱਲਾਂ ਚੱਲ ਰਹੀਆਂ ਹਨ। ਅੱਜ ਅਸੀਂ ਪਹੁੰਚੇ ਹਾਂ, ਗੁਰਦਾਸਪੁਰ ਦਾ ਪਿੰਡ ਹੈ ਇੱਕ ਭੁੱਲੇ ਚੱਕ, ਜਿੱਥੋਂ ਦੇ ਲੋਕ ਵੀ ਸਰਬਸੰਮਤੀ ਨਾਲ ਸਰਪੰਚ ਚੁਣਨ ਦੀ ਕਾਰਵਾਈ ਕਰ ਰਹੇ ਨੇ, ਲੇਕਿਨ ਹਜੇ ਸਹਿਮਤੀ ਨਹੀਂ ਬਣ ਰਹੀ। ਕਈ ਲੋਕਾਂ ਨੇ ਆਪਣੇ ਆਪ ਨੂੰ ਪੇਸ਼ ਕੀਤਾ ਹੈ। ਦੇਖਦੇ ਹਾਂ ਉਹਨਾਂ ਦਾ ਕੀ ਵਿਚਾਰ ਬਣਦਾ ਹੈ, ਲੇਕਿਨ ਪਿੰਡ ਦੇ ਕੁਝ ਲੋਕ ਸਾਡੇ ਨਾਲ ਮੌਜੂਦ ਨੇ, ਉਹਨਾਂ ਨੂੰ ਪੁੱਛਦੇ ਹਾਂ ਵੀ ਕਿੱਦਾਂ ਦਾ ਹੋਣਾ ਚਾਹੀਦਾ ਹੈ ਉਹਨਾਂ ਦਾ ਸਰਪੰਚ। ਜੀ, ਆਪਣਾ ਨਾਮ ਦੱਸੋ ਤੇ ਕਿੱਦਾਂ ਦਾ ਸਰਪੰਚ ਚਾਹੁੰਦੇ ਹੋ?
ਮੇਰਾ ਨਾਂ ਜੀ ਕਰਤਾਰ ਚੰਦ। ਮੈਂ ਅੱਜ ਤੋਂ 15 ਸਾਲ ਪਹਿਲੇ ਦਾ ਸਰਪੰਚ ਚੁਣਿਆ ਜਾਣ ਡਿਆ ਵਾਂ। ਤੇ ਕਹਿੰਦੇ ਚੰਗਾ ਨੂੰ ਸਰਪੰਚ ਮਿਲ ਜੇ, ਜਿਹਨੂੰ ਕੋਈ ਐਬ ਨਾ ਹੋਵੇ, ਨਸ਼ਿਆਂ ਤੋਂ ਮੁਕਤ ਹੋਵੇ, ਪਿੰਡ ਦਾ ਵਿਕਾਸ ਕਰਾਵੇ, ਸਾਡੇ ਕਲੋਨੀਆਂ ਦਾ ਵਿਕਾਸ ਕਰਾਵੇ।
ਹੋਰ ਕਿੰਨੇ ਚਿਹਰੇ ਆ ਸਰਪੰਚੀ ਦੇ ਇਸ ਵੇਲੇ ਪਿੰਡ 'ਚ ਜਿਹੜੇ ਸਰਬਸੰਮਤੀ ਨਾਲ ਤੁਸੀਂ ਲੱਗਦਾ ਕਿ ਚੁਣ ਲੈਣੇ ਚਾਹੀਦੇ ਨੇ?
ਪਿੰਡ 'ਚ ਸਰਬਸੰਮਤੀ ਵਾਲੇ ਇਹੀ ਤੇ ਕਿਹਾ ਸੀ, ਇਹੋ ਪਰਿਵਾਰ ਚੰਗਾ ਸੀਗਾ, ਇਹਨਾਂ ਨੂੰ ਕੋਈ ਲਾਲਚ ਨਹੀਂ। ਦੂਜਾ ਵੀ ਖਲੋਣ ਡਿਆ ਸਰਪੰਚ, ਪਰ ਉਹ ਇੰਨਾ ਨਹੀਂ ਕਰ ਸਕਦਾ, ਸਾਨੂੰ ਪਤਾ, ਅਸੀਂ ਵੇਖਿਆ ਇੱਥੋਂ ਸਾਨੂੰ 50 ਸਾਲ ਹੋ ਗਿਆ ਇਸ ਪਿੰਡ ਦੇ ਵਿੱਚ।
ਕੀ ਕੀ ਚਾਹੁੰਦੇ ਹੋ, ਕੀ ਕੀ ਉਮੀਦ ਰੱਖਦੇ ਹੋ ਸਰਪੰਚ ਕੋਲੋਂ?
ਅਸੀਂ ਉਮੀਦ ਰੱਖਦੇ ਹਾਂ ਵੀ ਜੇ ਸਰਬਸੰਮਤੀ ਨਾਲ ਹੋ ਜਾਏ ਤੇ ਇੱਕ ਤੇ ਡਿਸਪੈਂਸਰੀ ਮਿਲਦੀ ਆ ਪਿੰਡ ਨੂੰ। ਸਾਡੇ ਪਿੰਡ ਵਿੱਚ ਅੱਜ ਤੋਂ ਤੱਕ ਡਿਸਪੈਂਸਰੀ ਨਹੀਂ ਆਈ, ਐਡਾ ਵੱਡਾ ਪਿੰਡ ਵਾ। ਉਹ ਵੀ ਅਨਪੜ੍ਹ ਪਹਿਲੇ ਸਰਪੰਚ ਬਣਦੇ ਰਹੇ, ਉਹਨਾਂ ਨੂੰ ਪਤਾ ਹੀ ਨਹੀਂ ਵੀ ਕਿਸ ਤਰ੍ਹਾਂ ਕੰਮ ਲੈਣਾ ਕਿਸੇ ਕੋਲੋਂ। ਉਹ ਡਿਸਪੈਂਸਰੀ ਵੀ ਸਾਡੇ ਪਿੰਡ ਚੋਂ ਨਿਕਲ ਕੇ ਛੋਟੇ ਜਿਹੇ ਪਿੰਡ ਦੇ ਵਿੱਚ ਚੱਲ ਗਈ ਆ। ਜੇ ਉਹ ਪੜ੍ਹੇ ਲਿਖੇ ਤੇ ਉਹ ਲੈ ਗਏ ਆ।
ਪਿੰਡ ਦੇ ਸੀਨੀਅਰ ਵਿਅਕਤੀ ਹੋ, ਸੂਝਵਾਨ ਵਿਅਕਤੀ ਹੋ, ਹੋਰ ਕੀ ਕੀ ਚਾਹੁੰਦੇ ਹੋ ਪਿੰਡ 'ਚ, ਹੋਰ ਕੀ ਕੀ ਹੋਣਾ ਚਾਹੀਦਾ?
ਪਿੰਡ 'ਚ ਇਹੋ ਹੀ ਆ ਵੀ ਡਿਸਪੈਂਸਰੀ ਆ ਜੇ ਇੱਕ, ਬਾਕੀ ਇੱਕ ਡੰਗਰਾਂ ਦਾ ਹਸਪੀਟਲ ਮਿਲ ਜੇ ਇੱਥੇ। ਤੇ ਗਲੀਆਂ ਨਾਲੀਆਂ, ਚਲੋ ਅਸੀਂ ਆਪ ਵੀ ਬੜਾ ਸਹਿਯੋਗ ਕੀਤਾ, ਗਲੀਆਂ ਨਾਲੀਆਂ ਤਾਂ ਇਸ ਮੌਕੇ ਬਣੀਆਂ ਵਾ।
ਸ਼ਰਮਾ ਜੀ, ਪੰਚ ਰਹੇ ਹੋ, ਕੀ ਕੀ ਕੰਮ ਹੋ ਚੁੱਕੇ ਹੈ ਪਿਛਲੇ ਪੰਚਾਂ ਦੁਆਰਾ, ਸਰਪੰਚਾਂ ਦੁਆਰਾ ਕਰਵਾਏ ਗਏ ਹੈ ਔਰ ਕੀ ਕੀ ਰਹਿ ਗਏ ਹੈ?
ਇਹ ਜਿਹੜੀ ਇੰਨੀ ਸਰਬਸੰਮਤੀ ਹੋਣ ਡਈ ਹੈ, ਸਰਬਸੰਮਤੀ ਹੋ ਜੇ ਤੇ ਇਹ ਸਭ ਤੋਂ ਵਧੀਆ ਵਾ। ਮੈਂ ਵੀ 5 ਸਾਲ ਪਹਿਲੇ ਪੰਚ ਰਿਹਾ ਤੇ ਕੰਮ ਕਰਾਉਂਦੇ ਰਹੇ ਹਾਂ। ਸਾਡੀਆਂ ਨਾਲੀਆਂ ਦਾ, ਗਲੀਆਂ ਦਾ ਬਹੁਤ ਹੀ ਬੁਰਾ ਹਾਲ ਆ ਵੀ, ਨਾਲੀਆਂ ਵਿੱਚ ਬਹੁਤ ਬੁਰਾ ਹਾਲ ਆ। ਬੱਚਿਆਂ ਵਾਸਤੇ ਕੋਈ ਸਕੂਲ ਨਹੀਂ ਹੈ ਇੱਥੇ, ਡਿਸਪੈਂਸਰੀ ਨਹੀਂ ਹੈ। ਸਾਡੇ ਅੱਡੇ ਵਾਲੀ ਕਰੀਬ ਵੀ ਸਾਡੀ 3500 ਵੋਟ ਹੈ ਇੱਥੇ ਪੁਲ ਚੱਕ ਦੀ, ਪੁਲ ਚੱਕ ਦੀ 3500 ਵੋਟ ਹੈ।
ਵੱਡਾ ਪਿੰਡ ਹੈ।
ਬੜਾ ਵੱਡਾ ਪਿੰਡ ਆ ਤੇ ਇੱਥੇ ਕੋਈ ਗੱਲ ਨਹੀਂ, ਲੋਕ ਵੀ ਚੰਗੇ ਆ, ਕੋਈ ਇਹੋ ਜਿਹੀ ਗੱਲ ਨਹੀਂ, ਬਹੁਤ ਅੱਛੇ ਆ, ਸਾਰੇ ਹੀ ਖਾਂਦੇ ਪੀਂਦੇ ਆ, ਆਪਣੇ ਘਰਾਂ ਵਿੱਚ ਠੀਕ ਠਾਕ ਨੇ, ਸਾਰੇ ਮੁਲਾਜ਼ਮ ਨੇ, ਕੋਈ ਬਾਹਰ ਗਏ ਦੇ ਨੇ ਤੇ ਕਿਸੇ ਕਿਸਮ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਇਹ ਚਾਹੁੰਦੇ ਹਾਂ ਕਿ ਚਲੋ ਇਹ 5 ਲੱਖ ਰੁਪਈਆ ਉੱਦਾਂ ਮਿਲਦਾ ਤੇ ਪੰਜ ਕਹਿੰਦੇ ਅਸੀਂ ਵੀ ਦੇ ਦਿੰਦੇ ਹਾਂ ਤੇ ਤੁਸੀਂ 10 ਲੱਖ ਰੁਪਈਆ ਤੁਸੀਂ ਆਪਣੀ ਕਮੇਟੀ ਬਣਾ ਕੇ ਤੇ ਲਾ ਸਕਦੇ ਹੋ।
ਮਤਲਬ ਸਰਪੰਚ ਆਪਣੇ ਕੋਲੋਂ ਵੀ ਪੈਸੇ ਲਾ ਕੇ ਵਿਕਾਸ ਕਰਨ ਲਈ ਤਿਆਰ ਹੈ। ਹੋਰ ਕੀ ਕੀ ਉਮੀਦ ਰੱਖਦੇ ਹੋ ਸਰਪੰਚ ਕੋਲੋਂ?
ਤੇ ਇਹਨਾਂ ਕੋਲ ਉਮੀਦ ਰੱਖਣੇ ਆ ਵੀ ਇਹਨਾਂ ਨੇ ਸਾਨੂੰ ਬੜਾ ਕੁਝ ਦੱਸਿਆ ਵੀ ਤੁਹਾਡੇ ਜਿੱਦਾਂ ਪਿੰਡ ਵਿੱਚ ਆਪਣੇ ਆਪ ਪੁਲਿਸ ਆ ਜਾਂਦੀ ਹੈ, ਕੋਈ ਆ ਜਾਂਦਾ, ਕੁਛ ਆ ਜਾਂਦਾ, ਕੋਈ ਮੁਲਾਜ਼ਮ ਆ ਜਾਂਦੇ ਨੇ। ਅਸੀਂ ਇੱਥੇ ਇੱਕ ਬੜਾ ਵਧੀਆ ਦਫ਼ਤਰ ਬਣਾਵਾਂਗੇ ਬਹਿ ਖਲੋਣ ਦਾ। ਸਾਨੂੰ ਪੁੱਛ ਕੇ ਅਸੀਂ ਸਭ ਕੁਝ ਲਿਖ ਕੇ ਲਾਵਾਂਗੇ ਵੀ ਸਾਨੂੰ ਪੁੱਛੇ ਬਗੈਰ ਕੋਈ ਬੰਦਾ ਜਿਹੜਾ ਉਹ ਨਾ ਇਹ ਕਰ ਸਕਣ ਉਸ ਵਾਲੇ।
ਨੌਜਵਾਨ ਵੀ ਕੁਝ ਸਾਡੇ ਨਾਲ ਮੌਜੂਦ ਨੇ। ਕੀ ਕੀ ਸਮੱਸਿਆਵਾਂ ਪਿੰਡ ਦੀਆਂ ਤੁਹਾਡੀ ਨਜ਼ਰ 'ਚ, ਨੌਜਵਾਨਾਂ ਦੀ ਨਜ਼ਰ 'ਚ?
ਪਹਿਲਾਂ ਤਾਂ ਭਾਜੀ ਇੱਕ ਗੱਲ ਇਹ ਹੈ ਕਿ ਡਿਸਪੈਂਸਰੀ ਚਾਹੀਦੀ, ਉਹ ਜ਼ਰੂਰੀ ਹੈ।
ਡਿਸਪੈਂਸਰੀ।
ਹਾਂਜੀ, ਦੂਜੀ ਲਾਜ਼ਮੀ ਗੱਲ ਹੈ ਭਾਜੀ, ਆਹ ਸੜਕ ਰੋਡ ਬਹੁਤ ਚੱਲਦਾ ਹਨਾ, ਤੇ ਬੱਚੇ ਜਾਂਦੇ ਸਕੂਲੇ ਇੱਥੇ ਪ੍ਰਾਇਮਰੀ ਸਕੂਲੇ, ਇੱਕ ਤੇ ਸਕੂਲ ਚਾਹੀਦਾ ਭਾਜੀ, ਇੱਕ ਤੇ ਸਕੂਲ ਚਾਹੀਦਾ ਭਾਜੀ, ਠੀਕ ਆ। ਤੇ ਤੀਜੀ ਸਮੱਸਿਆ ਇਹ ਕਿ ਨਾਲੀਆਂ ਨੂਲੀਆਂ ਜਿਹੜਾ ਚੰਗੀ ਤਰ੍ਹਾਂ ਕਰਕੇ ਨਾ ਵਧੀਆ ਕਰਕੇ ਬਣਾਈਆਂ ਜਾਣ।
ਲੱਗਦਾ ਕਿ ਸਰਬਸੰਮਤੀ ਹੋਣੀ ਚਾਹੀਦੀ ਹੈ?
ਹਾਂਜੀ।
ਨਸ਼ਾ ਅੱਜ ਕੱਲ੍ਹ ਦੇ ਨੌਜਵਾਨਾਂ ਦੀ ਮੇਨ ਸਮੱਸਿਆ ਹੈ। ਪਿੰਡ ਦਾ ਕੀ ਹਾਲ ਹੈ ਔਰ ਕੀ ਚਾਹੁੰਦੇ ਹੋ ਨਸ਼ੇ ਬਾਰੇ?
ਨਸ਼ੇ ਤੋਂ ਭਾਜੀ ਆਪਾਂ ਤਾਂ ਇਹੀ ਚਾਹੁੰਦੇ ਵੀ ਨਸ਼ੇ ਤੋਂ ਮੁਕਤ ਹੋ ਜੇ ਪਿੰਡ ਸਾਰਾ, ਨਸ਼ੇ ਤੋਂ ਮੁਕਤ ਹੋ ਜੇ। ਵੈਸੇ ਤੇ ਸਾਡੇ ਇੱਥੇ ਮੁੰਡੇ ਜਿਹੜੇ ਆ ਨੌਜਵਾਨ ਆ ਬਹੁਤ ਘੱਟ ਆ, ਠੀਕ ਹੈ ਨਾ? ਫਿਰ ਵੀ ਆਪਾਂ ਇਹ ਕਹਾਂਗੇ ਵੀ ਨਸ਼ਾ ਵੇਚਣ ਵਾਲਿਆਂ ਨੂੰ ਜਰਾ ਮਤਲਬ ਕਿ ਦੂਰ ਰੱਖਿਆ ਜਾਵੇ ਪਿੰਡ ਤੋਂ, ਜਾਂ ਉਹਨਾਂ ਦੇ ਬਾਰੇ ਕੋਈ ਕਾਰਵਾਈ ਕੀਤੀ ਹੈ।
ਸਰਪੰਚ ਤੋਂ ਉਮੀਦ ਰੱਖਦੇ ਹੋ ਕਿ ਉਹ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਕਾਰਵਾਈ ਕਰਨ ਵਿੱਚ ਸਹਿਯੋਗ?
ਬਿਲਕੁਲ ਜੀ, ਆਉਣ ਵਾਲੇ ਸਰਪੰਚ ਜਿਹੜੇ ਸਾਡੇ, ਸਾਨੂੰ ਪੂਰਾ ਯਕੀਨ ਹੈ ਉਹਨਾਂ ਤੇ ਕਰੇਗੇ।
ਕੀ ਕੀ ਚਾਹੁੰਦੇ ਹੋ ਪਿੰਡ 'ਚ ਤੇ ਕੀ ਕੀ ਲੱਗਦਾ ਕੀ ਹੋ ਗਿਆ ਹੈ?
ਦੇਖੋ ਜੀ, ਸਾਡੇ ਪਿੰਡ ਦੇ ਪਿਛਲੇ ਸਾਲਾਂ ਤੋਂ ਬਹੁਤ ਹਾਲਾਤ ਮਾੜੇ ਜੀ। ਫਸਟ ਟਾਈਮ ਤੇ ਸਾਨੂੰ ਚਾਹੀਦਾ, ਸਾਡੀ ਕਰਨੌਲੀ ਦੇ ਵਿੱਚ ਕੋਈ ਸਕੂਲ ਨਹੀਂ ਹੈਗਾ, ਡਿਸਪੈਂਸਰੀ ਨਹੀਂ ਹੈਗੀ। ਜਦੋਂ ਬੱਚੇ ਰੋਡ ਕ੍ਰਾਸ ਕਰਕੇ ਜਾਂਦੇ ਆ ਤੇ ਉਹਨਾਂ ਨੂੰ ਬਹੁਤ ਦਿੱਕਤ ਆਉਂਦੀ ਆ, ਤੇ ਅਸੀਂ ਉਹ ਚੀਜ਼ ਦੀ ਮੰਗ ਕਰਦੇ ਆ। ਔਰ ਦੂਸਰਾ ਸਾਡਾ ਮੁੱਦਾ ਹੈ ਕ੍ਰਿਸਚਨ ਬਰਾਦਰੀ ਦਾ ਵੀ ਸਾਡਾ ਇੱਕ ਕਬਰਸਤਾਨ ਦਾ ਮੁੱਦਾ ਸੀ ਜੋ ਪਿਛਲੇ ਸਾਲਾਂ ਦੇ ਵਿੱਚ ਅਸੀਂ ਚੁੱਕਿਆ ਸੀ, ਉਹ ਸਾਨੂੰ ਜਗ੍ਹਾ ਨਹੀਂ, ਮਤਲਬ ਵੀ ਸਾਬਤ ਹੋਈ ਜਗ੍ਹਾ ਨਹੀਂ ਮਿਲੀ।
ਤੇ ਇੱਕ ਹੋਰ ਪਿੰਡ ਦੇ ਸੂਝਵਾਨ ਵਿਅਕਤੀ ਸਾਡੇ ਨਾਲ ਮੌਜੂਦ ਨੇ। ਪਹਿਲੇ ਆਪਣਾ ਨਾਂ ਦੱਸਿਓ ਤੇ ਸਰਪੰਚ 'ਚ ਕੀ ਕੀ ਕੁਆਲਿਟੀ ਹੋਣੀ ਚਾਹੀਦੀ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਤੇ ਮੈਂ ਪਿੰਡ ਭੁੱਲੇ ਚੱਕ ਦਾ ਵਸਨੀਕ ਰਹਿਣ ਵਾਲਾ ਹਾਂ। ਜੋ ਮੇਰੇ ਵੀਰ ਨੇ ਪੁੱਛਿਆ ਹੈ ਕਿ ਸਰਪੰਚ ਦੇ ਵਿੱਚ ਕੀ ਕਾਬਲੀਅਤ ਹੋਣੀ ਚਾਹੀਦੀ ਹੈ, ਸਭ ਤੋਂ ਪਹਿਲੇ ਸਰਪੰਚ ਜਿਹੜਾ ਹੈ ਉਹ ਕਿਸੇ ਪਾਰਟੀ ਦਾ ਨਹੀਂ ਹੋਣਾ ਚਾਹੀਦਾ, ਪਿੰਡ ਦੇ ਵਿਕਾਸ ਦਾ ਜਿਹਨੂੰ ਇਹ ਪਤਾ ਹੋਣਾ ਚਾਹੀਦਾ ਕਿ ਮੇਰੇ ਪਿੰਡ ਦੇ ਵਿੱਚ ਕੀ ਸਮੱਸਿਆ ਹਨ ਤੇ ਮੈਂ ਉਹ ਸਮੱਸਿਆ ਨੂੰ ਕਿਸ ਤਰ੍ਹਾਂ ਨਜਿੱਠਣਾ ਹੈ ਤੇ ਆਪਣੇ ਨਾਲ ਜਿਹੜੇ ਮੇਰੇ ਪੰਚਾਇਤ ਮੈਂਬਰ ਹਨ ਉਹਨਾਂ ਨੂੰ ਨਾਲ ਲੈ ਕੇ ਕਿੱਦਾਂ ਚੱਲਣਾ ਹੈ। ਪਿੰਡ ਦੀਆਂ ਸਮੱਸਿਆਵਾਂ ਨੂੰ ਸਿੱਕੇਬੰਦ ਤਰੀਕੇ ਦੇ ਨਾਲ ਜਿਸ ਵੀ ਐਡਮਿਨਿਸਟ੍ਰੇਸ਼ਨ ਦੇ ਵਿੱਚ ਉਹ ਜਾ ਕੇ ਮਿਲ ਕੇ ਹੱਲ ਹੁੰਦੀਆਂ ਹਨ, ਉਹਨਾਂ ਦੇ ਚੇਅਰਪਰਸਨ ਨੂੰ, ਜੋ ਉੱਥੇ ਬੈਠੇ ਅਫਸਰ, ਉਹਨਾਂ ਨੂੰ ਡਾਇਰੈਕਟ ਮਿਲ ਕੇ ਆਪਣੀ ਪ੍ਰੋਬਲਮ ਦੱਸ ਕੇ ਉਹਨਾਂ ਸਮੱਸਿਆ ਨੂੰ ਹੱਲ ਕਰੇ। ਪਿੰਡ ਦੇ ਵਿੱਚ ਰਹਿਣ ਵਾਲਾ ਹਰ ਵਿਅਕਤੀ ਉਹ ਇੱਕ ਸਰਪੰਚ ਵਿੱਚ ਕਾਬਲੀਅਤ ਹੋਣੀ ਚਾਹੀਦੀ ਹੈ ਕਿ ਉਹਦੇ ਨੌਲੇਜ ਹੋਏ ਕਿ ਮੇਰੇ ਵਿੱਚ ਨਗਰ ਦੇ ਵਿੱਚ ਕੌਣ ਗਰੀਬੀ ਰੇਖਾ 'ਚ ਰਹਿ ਰਿਹਾ ਹੈ, ਕਿਹਨੂੰ ਕੀ ਪ੍ਰੋਬਲਮ ਹੈ। ਅੱਜ IT the, information technology ਦਾ ਯੁੱਗ ਹੈ, ਸਮਾਂ ਬੜਾ ਫਾਸਟ ਜਾ ਰਿਹਾ ਹੈ। ਹਰ ਬੰਦਾ ਚਾਹੁੰਦਾ ਹੈ ਕਿ ਮੈਨੂੰ ਇੱਕ ਚੰਗਾ ਸਮਾਜ ਮਿਲੇ, ਸਾਫ਼ ਸੁਥਰੀਆਂ ਸੜਕਾਂ, ਗਲੀਆਂ ਤੇ ਵਧੀਆ ਚੀਜ਼ਾਂ ਜਿਹੜੀਆਂ ਨਗਰ ਦੇ ਵਿੱਚ ਹੋਣ।
ਅੱਜ ਤੋਂ ਪਹਿਲੇ ਜਿੰਨੀ ਮੈਂ ਹੋਸ਼ ਸੰਭਾਲੀ, ਉਸ ਤੋਂ ਪਹਿਲੇ ਮੈਂ ਇਹੀ ਦੇਖਿਆ ਹੈ ਕਿ ਜਦੋਂ ਵੀ ਪੰਚਾਇਤ ਇਲੈਕਸ਼ਨ ਆਈ ਹੈ, ਨਸ਼ੇ ਦੇ ਵਿੱਚ ਲੋਕਾਂ ਨੂੰ ਧੁੱਤ ਕਰਕੇ ਵੋਟ ਦਾ ਦੁਰਉਪਯੋਗ ਕੀਤਾ ਗਿਆ ਹੈ। ਸਰਪੰਚੀ ਸਿਰਫ ਇੱਕ ਸਰਪੰਚ ਬਣ ਕੇ ਚੌਧਰਾਂ ਕਮਾਉਣ ਵਾਸਤੇ ਨਹੀਂ ਹੁੰਦੀ। ਸਰਪੰਚ ਦਾ ਮਤਲਬ ਇੱਕ ਨਗਰ ਦਾ ਸੇਵਾਦਾਰ ਬਣ ਗਿਆ ਹੈ। ਅਸੀਂ ਚਾਹੁੰਦੇ ਹਾਂ ਕਿ ਸਰਬਸੰਮਤੀ ਹੋ ਸਕੇ। ਜੋ ਕੁਝ 5% ਲੋਕ ਹੈ ਜੋ ਇਹਨੂੰ ਇਸ ਪਾਸੇ ਇਲੈਕਸ਼ਨ ਦੇ ਪਾਸੇ ਖਿੱਚ ਕੇ ਲੈ ਕੇ ਜਾ ਰਹੇ, ਮੈਂ ਤੇ ਬੇਨਤੀ ਕਰੂੰਗਾ ਉਹਨਾਂ ਨੂੰ ਕਿ ਮਿਲ ਜਾਓ ਭਰਾ, ਪਿੰਡ ਦੇ ਵਿਕਾਸ ਵਾਸਤੇ ਇੱਕ ਚੰਗਾ ਮਿਲ ਕੇ, ਚੰਗੀ ਸੋਚ, ਪੜ੍ਹੀ ਲਿਖੀ ਸੋਚ ਮਿਲ ਕੇ ਟੀਮ ਵਰਕ ਦੇ ਵਿੱਚ ਕੰਮ ਕਰਕੇ ਇੱਕ ਵਧੀਆ ਵਿਕਾਸ ਕਰ ਸਕੀਏ, ਕਿਉਂਕਿ ਅਸੀਂ ਇਸ ਨਗਰ ਨੇ ਦੇਸ਼ ਨੂੰ ਦੋ ਜਵਾਨ ਦੇਸ਼ ਦੀ ਝੋਲੀ ਵਿੱਚ ਪਾਏ ਹਨ, ਕਾਰਗਲ ਦੇ ਵਿੱਚ ਸ਼ਹੀਦ ਕਰਵਾਏ ਹਨ, ਤੋ ਉਹਨਾਂ ਦੇ ਨਾਂ ਤੇ ਅਜੇ ਤੱਕ ਗੇਟ ਤੱਕ ਨਹੀਂ ਬਣਾ ਪਾਈਆਂ ਸਰਕਾਰਾਂ। ਜਦ ਕਿ ਆਪਾਂ ਵਿਜੇ ਦਿਵਸ ਮਨਾਉਂਦੇ ਹੁਣ 25 ਸਾਲਾ ਸਿਲਵਰ ਜੁਬਲੀ ਵਿਜੇ ਦਿਵਸ ਮਨਾਇਆ ਗਿਆ ਜੁਲਾਈ ਦੇ ਵਿੱਚ, ਪਰ ਕਾਰਗਲ ਦੇ ਸ਼ਹੀਦਾਂ ਦਾ ਸਾਡੇ ਜੋ ਗੇਟ ਬਣੇ ਅਜੇ ਤੱਕ ਨਹੀਂ ਬਣਿਆ। ਮੇਰੀ ਆਵਾਜ਼ ਜੇ ਕਿਤੇ ਗਵਰਨਮੈਂਟ ਤੱਕ ਪਹੁੰਚਦੀ ਹੈ ਤੇ ਮੈਂ ਇਹ ਬੇਨਤੀ ਕਰੂੰਗਾ ਕਿ ਜਿਹੜੇ ਸਾਡੇ ਦੋ ਜਵਾਨ ਜਿਨ੍ਹਾਂ ਨੇ ਦੇਸ਼ ਵਾਸਤੇ ਖੂਨ ਆਪਣਾ ਨਿਛਾਵਰ ਕਰ ਦਿੱਤਾ ਹੈ, ਜਲਦੀ ਤੋਂ ਜਲਦੀ ਉਹਨਾਂ ਦੇ ਨਾਂ ਦੀ ਨਿਸ਼ਾਨੀ ਨੂੰ ਪਿੰਡ ਭੁੱਲੇ ਚੱਕ ਦੇ ਵਿੱਚ ਸਥਾਪਿਤ ਕੀਤਾ ਜਾਵੇ। ਦੋਨਾਂ ਸੜਕਾਂ ਤੇ ਵਧੀਆ ਸੁੰਦਰੀਕਰਨ ਗੇਟ ਬਣਾਏ ਜਾਣ ਉਹਨਾਂ ਦੀ ਯਾਦ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਪੁੱਲੇ ਚੱਕ ਵਾਸੀਆਂ ਨੇ ਆਪਣੀਆਂ ਸਮੱਸਿਆਵਾਂ ਦੇ ਨਾਲ ਦੱਸਿਆ ਕਿ ਸਰਪੰਚ ਕਿੱਦਾਂ ਦਾ ਹੋਣਾ ਚਾਹੀਦਾ, ਗਲੀਆਂ ਨਾਲੀਆਂ ਤੱਕ ਸੀਮਤ ਨਹੀਂ ਹੋਣਾ ਚਾਹੀਦਾ, ਬਲਕਿ ਪਿੰਡ ਦੇ ਹਰ ਪਰਿਵਾਰ ਦੀ ਸਮੱਸਿਆ ਉਹਨੂੰ ਆਪਣੀ ਸਮੱਸਿਆ ਲੱਗਣੀ ਚਾਹੀਦੀ ਹੈ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, India News Punjab.